ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਹੋਰ ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਦੋ ਕਲਰ ਦਾ ਜੀ। ਤੇ ਬਹੁਤ ਸੋਹਣਾ ਜੀ ਡਿਜ਼ਾਈਨ, ਬੱਚਿਆਂ ਵਾਸਤੇ ਆਪਾਂ ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾ ਸਕਦੇ ਹਾਂ, ਬਹੁਤ ਪਿਆਰਾ ਲੱਗਦਾ ਜੀ। ਤੇ ਆਪਾਂ ਇੱਕ ਆ ਰੈੱਡ ਕਲਰ ਲਿਆ, ਇੱਕ ਆਪਣਾ ਆਹ ਵਾਲਾ ਹੈਗਾ ਹੈ ਜੀ ਬਾਵਾ ਕਲਰ ਜਿਹਾ, ਇਹਦੇ 'ਚ ਥੋੜ੍ਹਾ ਜਿਹਾ ਹੋਰ ਕਲਰ ਦਿਖਦਾ ਤੇ ਵੈਸੇ ਬਾਵਾ ਕਲਰ ਹੈ। ਤੇ ਆਪਾਂ ਇਹਦੇ ਵਾਸਤੇ ਵੀਹ ਕੁੰਡੇ ਪਾਏ ਆ ਜੀ ਸਿਲਾਈ ਤੇ, ਪੰਜ ਪੰਜ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਇੱਕ ਇੱਕ ਸੌਰੀ ਦੋ ਦੋ ਕੁੰਡੇ ਆਪਣੇ ਸਾਈਡ ਤੇ ਹੈ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਹੁਣ ਆਪਾਂ ਆਪਾਂ ਇੱਕ ਸ ਇੱਕ ਦੋ ਤਿੰਨ ਸਲਾਈਆਂ ਬਣਾ ਲਈਆਂ ਜੀ, ਉਲਟੀਆਂ ਸਿੱਧੀਆਂ ਜਿਵੇਂ ਵੀ ਹੈਗੀਆਂ, ਆਪਾਂ ਤਿੰਨ ਸਲਾਈਆਂ ਕੱਢ ਲਈਆਂ ਕੁੰਡੇ ਪਾ ਕੇ। ਤੇ ਹੁਣ ਆਪਾਂ ਬਣਾਵਾਂਗੇ ਜੀ ਚੌਥੀ ਸਿਲਾਈ ਤੇ ਡਿਜ਼ਾਈਨ ਦੀ ਹੈਗੀ ਹੈ ਜੀ ਆਪਣੀ ਪਹਿਲੀ ਸਿਲਾਈ। ਤੇ ਆਪਾਂ ਹੁਣ ਦੂਜਾ ਕਲਰ ਲਾਵਾਂਗੇ ਇੱਥੇ। ਫਸਟ ਵਾਲਾ ਕੁੰਡਾ ਆਪਾਂ ਨਹੀਂ ਬਣਾਇਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਦੇ ਹੋਏ ਵੀ ਮੁੜ ਕੇ ਉੱਧੜਦਾ ਨਹੀਂ ਹੈਗਾ। ਚਲੋ ਜੀ, ਹੁਣ ਆਪਾਂ ਇਹ ਪੂਰੀ ਸਿਲਾਈ ਸਿੱਧੀ ਬਣਾ ਲਵਾਂਗੇ ਜੀ। ਉਲਟੀ ਸਾਈਡ ਆ ਗਏ ਜੀ। ਉਲਟੀ ਸਾਈਡ ਦੇਖੋ ਜੀ, ਆਪਾਂ ਫਸਟ ਕੁੰਡਾ ਤਾਰਾਂਗੇ, ਬਾਕੀ ਦੇ ਕੁੰਡੇ ਆਪਾਂ ਸਾਰੇ ਉਲਟੇ ਬਣਾ ਲਾਂਗੇ। ਜ਼ਰੂਰ ਟਰਾਈ ਕਰਿਓ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਜੀ। ਤੁਸੀਂ ਵੀਡੀਓ ਦੇਖਣ ਵਾਲੇ ਤਾਂ ਬਹੁਤ ਜਣੇ ਹੁੰਦੇ ਆ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਜੀ, ਸਾਰੇ ਜਣੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ। ਕੁਛ ਨਹੀਂ ਜਾਂਦਾ ਜੀ ਆਪਣਾ ਲਾਈਕ ਤੇ ਸ਼ੇਅਰ ਕਰਨ ਨਾਲ ਤੇ ਚੈਨਲ ਨੂੰ subscribe ਕਰਨ ਨਾਲ, ਵੱਧ ਤੋਂ ਵੱਧ ਆਪਣੇ ਵਰਗਿਆਂ ਦੀਆਂ ਅਸੀਸਾਂ ਹੀ ਮਿਲਦੀਆਂ ਜੀ। ਅਗਲਾ ਅਸੀਸ ਦਿੰਦਾ ਵੀ ਬਹੁਤ ਚੰਗਾ ਹੋਇਆ ਆਪਣਾ ਚੈਨਲ subscribe ਕਰ ਲਿਆ। ਤੇ ਜ਼ਰੂਰ ਚੈਨਲ ਨੂੰ subscribe ਕਰਿਓ, ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੀਡੀਓ ਨੂੰ ਕਰਿਓ ਜੀ। ਤੇ ਹੁਣ ਆਪਣੀ ਜਿਹਾ ਹੈਗੀ ਆ ਤੀਜੀ ਸਿਲਾਈ।
ਆਪਾਂ ਅੱਗੇ ਹੁਣ ਤੁਹਾਨੂੰ ਬਣਾ ਕੇ ਮਿਲਦੇ ਹਾਂ ਕਿੱਥੋਂ ਤੱਕ ਆਪਾਂ ਕਿੰਨੀਆਂ ਸਿਲਾਈਆਂ ਬਣਾਉਣੀਆਂ। ਆਹ ਲਓ ਜੀ, ਆਪਾਂ ਛੇ ਸਿਲਾਈਆਂ ਬਣਾ ਲਈਆਂ। ਛੇ ਸਿਲਾਈਆਂ ਆਪਾਂ ਇਸ ਕਲਰ ਦੀਆਂ ਬਣਾ ਲਈਆਂ ਹੈਗੀਆਂ ਤੇ ਹੁਣ ਆਪਾਂ ਆਪਣਾ ਆਹ ਵਾਲਾ ਕਲਰ ਹੈ ਇਹ ਲਾਵਾਂਗੇ। ਇਹਦੇ ਆਪਾਂ ਜੀ ਦੋ ਕੁੰਡੇ ਬਣਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਜਿਹੜੇ ਪੰਜ ਕੁੰਡੇ ਆ ਆਹ ਵਾਲੇ, ਇਹਨਾਂ 'ਤੇ ਜਿਹੜਾ ਵਿਚਲਾ ਕੁੰਡਾ ਇਹਦੇ ਆਪਾਂ ਇੱਥੇ ਸਿਲਾਈ ਪਾਵਾਂਗੇ ਜੀ ਇੱਥੇ, ਤੇ ਆਪਾਂ ਇੱਕ ਕੁੰਡਾ ਬਣਾ ਲਿਆ। ਦੇਖੋ ਜੀ, ਹੁਣ ਆਪਾਂ ਪੰਜ ਕੁੰਡੇ ਲਵਾਂਗੇ ਜੀ ਸਿਲਾਈ ਤੇ ਇਸ ਤਰ੍ਹਾਂ, ਤੇ ਆਹ ਵਾਲਾ ਕੁੰਡਾ ਪੰਜਾਂ ਦੇ ਉੱਪਰੋਂ ਦੀ ਕਰ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਇੱਕ, ਦੋ, ਤਿੰਨ, ਚਾਰ ਕੁੰਡੇ ਲਵਾਂਗੇ ਸਿਲਾਈ ਤੇ। ਫਿਰ ਆਪਾਂ ਉਦੋਂ ਉੱਪਰਲਾ ਕੁੰਡਾ ਜਿਹੜਾ ਇਹਦੇ ਵਿੱਚ ਦੀ ਸਿਲਾਈ ਕੱਢਾਂਗੇ ਤੇ ਆਪਾਂ ਇੱਕ ਕੁੰਡਾ ਫੇਰ ਬਣਾ ਲਵਾਂਗੇ। ਫਿਰ ਆਪਾਂ ਲਵਾਂਗੇ ਜੀ ਤਿੰਨ ਕੁੰਡੇ ਸਿਲਾਈ ਤੇ। ਹੁਣ ਇਹ ਕੁੰਡਾ ਆਪਾਂ ਤਿੰਨਾਂ ਦੇ ਉੱਪਰੋਂ ਦੀ ਲੰਘਾ ਦਾਂਗੇ। ਹੁਣ ਅਸੀਂ ਦੋ ਕੁੰਡੇ ਲਵਾਂਗੇ ਜੀ ਸਿਲਾਈ ਤੇ। ਦੋ ਕੁੰਡੇ ਲੈ ਕੇ ਹੁਣ ਉਦੋਂ ਉੱਪਰਲੇ ਜਿਹੜਾ ਉਤਲਾ ਕੁੰਡਾ ਉਹਦੇ ਵਿੱਚ ਦੀ ਆਪਾਂ ਲਵਾਂਗੇ, ਪਾਵਾਂਗੇ ਸਿਲਾਈ ਤੇ ਇੱਕ ਕੁੰਡਾ ਬਣਾ ਲਾਂਗੇ ਤੇ ਇੱਕ ਕੁੰਡਾ ਲਵਾਂਗੇ ਇਹਦੇ ਉੱਪਰੋਂ ਦੀ ਇਸ ਤਰ੍ਹਾਂ ਇਹਨੂੰ ਸਿੱਟ ਦਾਂਗੇ। ਹੁਣ ਆਪਾਂ ਜਿਹੜੇ ਦੋ ਕੁੰਡੇ ਆਪਣੇ ਇਹਨਾਂ ਨੂੰ ਇਸ ਤਰ੍ਹਾਂ ਸਿਲਾਈ ਤੇ ਲੈ ਲਾਂਗੇ। ਪੰਜ ਕੁੰਡੇ ਆਹ ਵਾਲੇ ਜਿਹੜੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਲੈ ਲੈਣੇ, ਇਹਨਾਂ ਨੂੰ ਆਪਾਂ ਬਣਾਉਣਾ ਨਹੀਂ। ਅੱਗੇ ਬਣਾਵਾਂਗੇ ਜੀ ਆਪਾਂ ਪੰਜ ਕੁੰਡੇ, ਇੱਕ, ਦੋ, ਤਿੰਨ, ਚਾਰ ਤੇ ਪੰਜ ਕੁੰਡੇ ਬਣਾ ਲਏ ਜੀ ਆਪਾਂ। ਪੰਜ ਕੁੰਡੇ ਬਣਾ ਕੇ ਅਗਲੇ ਪੰਜ ਕੁੰਡਿਆਂ ਤੇ ਆਪਾਂ ਫਿਰ ਤੋਂ ਡਿਜ਼ਾਈਨ ਪਾਵਾਂਗੇ ਤੇ ਆਹ ਤੀਜਾ ਕੁੰਡਾ ਜਿਹੜਾ ਵਿਚਲਾ ਇਹਦੇ ਆਪਾਂ ਫਿਰ ਇੱਥੋਂ ਦੀ ਸਿਲਾਈ ਪਾਵਾਂਗੇ। ਇੱਕ ਕੁੰਡਾ ਬਣਾ ਲਿਆ, ਇਹਨੂੰ ਥੋੜ੍ਹਾ ਜਿਹਾ ਆਪਾਂ ਲੂਜ਼ ਕਰ ਲਵਾਂਗੇ। ਫਿਰ ਆਪਾਂ ਪੰਜ ਕੁੰਡੇ ਲਵਾਂਗੇ ਜੀ ਸਿਲਾਈ ਤੇ, ਤੇ ਆਹ ਕੁੰਡਾ ਆਪਾਂ ਇਸ ਤਰ੍ਹਾਂ ਕਰਕੇ ਪੰਜਾਂ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਲਟਾ ਦਾਂਗੇ। ਫਿਰ ਆਪਾਂ ਪੰਜ ਕੁੰ ਚਾਰ ਕੁੰਡੇ ਲੈ ਲਵਾਂਗੇ ਇਸ ਸਿਲਾਈ ਤੇ, ਤੇ ਹੁਣ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ ਇੱਕ ਕੁੰਡਾ ਉਦੋਂ ਉੱਪਰ।
ਇੱਥੋਂ ਦੀ ਸਿਲਾਈ ਪਾਵਾਂਗੇ, ਫਿਰ ਇੱਕ ਕੁੰਡਾ ਬਣਾ ਲਾਂਗੇ, ਫਿਰ ਤਿੰਨ ਕੁੰਡੇ ਲਵਾਂਗੇ ਸਿਲਾਈ ਤੇ ਆਪਾਂ। ਇਸ ਕੁੰਡੇ ਨੂੰ ਆਪਾਂ ਤਿੰਨਾਂ ਦੇ ਉੱਪਰੋਂ ਦੀ ਉਲਟਾ ਦਾਂਗੇ। ਹੁਣ ਆਪਾਂ ਦੋ ਕੁੰਡੇ ਲਵਾਂਗੇ ਸਿਲਾਈ ਤੇ, ਤੇ ਹੁਣ ਆਪਾਂ ਇੱਥੋਂ ਸਿਲਾਈ ਪਾਵਾਂਗੇ ਤੇ ਇੱਕ ਕੁੰਡਾ ਆਪਾਂ ਹੋਰ ਬਣਾ ਲਵਾਂਗੇ। ਜਿਹੜਾ ਇੱਕ ਕੁੰਡਾ ਰਹਿ ਗਿਆ ਆਪਾਂ ਇਹਨੂੰ ਸਿਲਾਈ ਤੇ ਲਵਾਂਗੇ ਤੇ ਆਹ ਰੈੱਡ ਵਾਲਾ ਕੁੰਡਾ ਉੱਪਰ ਦੀ ਉਲਟਾ ਦਾਂਗੇ। ਫਿਰ ਇਹਨਾਂ ਨੂੰ ਕੁੰਡਿਆਂ ਨੂੰ ਆਪਾਂ ਸਿਲਾਈ ਤੇ ਲੈ ਕੇ ਅਗਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹਾਂਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋਇਆ। ਹੁਣ ਆਪਾਂ ਉਲਟੀ ਸਾਈਡ ਆ ਗਏ। ਉਲਟੀ ਸਾਈਡ ਹੁਣ ਆਪਾਂ ਸਾਰੇ ਕੁੰਡੇ ਉਲਟੇ ਬਣਾ ਲੈਣੇ, ਜਿਹੜੇ ਆਪਾਂ ਨਹੀਂ ਬਣਾਏ ਸੀ ਉਹ ਵੀ ਆਪਾਂ ਕੁੰਡੇ ਹੁਣ ਬਣਾ ਲੈਣੇ ਆ। ਹੁਣ ਆਪਣੀਆਂ ਜੀ ਇਹ ਰੈੱਡ ਦੀਆਂ ਦੋ ਸਲਾਈਆਂ ਬਣ ਗਈਆਂ, ਰੈੱਡ ਕਲਰ ਦੀਆਂ ਆਪਣੀਆਂ ਦੋ ਸਲਾਈਆਂ ਬਣ ਗਈਆਂ। ਚਾਰ ਸਲਾਈਆਂ ਆਪਾਂ ਫੇਰ ਬਣਾਵਾਂਗੇ ਜੀ ਇਹਦੀਆਂ। ਛੇ ਸਲਾਈਆਂ ਹੀ ਆਪਾਂ ਆਹ ਬਣਾਈਆਂ ਜਿਹੜੀਆਂ, ਛੇ ਸਲਾਈਆਂ ਹੀ ਆਪਾਂ ਰੈੱਡ ਦੀਆਂ ਬਣਾਵਾਂਗੇ ਤੇ ਆਪਾਂ ਅੱਗੇ ਬਣਾ ਕੇ ਤੁਹਾਨੂੰ ਫਿਰ ਮਿਲਦੇ ਹਾਂ। ਆਹ ਲਓ ਜੀ, ਆਪਾਂ ਛੇ ਸਲਾਈਆਂ ਬਣਾ ਲਈਆਂ ਤੇ ਛੇ ਸਲਾਈਆਂ ਆਪਾਂ ਇਸ ਰੰਗ ਦੀਆਂ ਬਣਾ ਲਈਆਂ ਤੇ ਹੁਣ ਆਪਾਂ ਲਾਵਾਂਗੇ ਜੀ ਆਪਣਾ ਦੂਜਾ ਕਲਰ। ਤੇ ਇਹਦੇ ਵਿੱਚ ਆਪਾਂ ਜੇ ਆਪਣੇ ਕੋਲੇ ਜ਼ਿਆਦਾ ਕਲਰ ਆਪਾਂ ਉਹ ਵੀ ਲਾ ਸਕਦੇ ਹਾਂ ਜੀ, ਬੱਚਿਆਂ ਦਾ ਬਣਾਉਣਾ ਤਾਂ ਆਪਾਂ ਜ਼ਿਆਦਾ ਕਲਰ ਵੀ ਬਣਾ ਸਕਦੇ ਹਾਂ। ਹੁਣ ਦੇਖੋ ਜੀ, ਹੁਣ ਆਪਾਂ ਆਹ ਵਾਲੇ ਕੁੰਡੇ ਪੰਜ ਕੁੰਡੇ ਆ ਜਿਹੜੇ, ਦੋ ਕੁੰਡੇ ਤਾਂ ਆਪਾਂ ਆਹ ਬਣਾ ਲਏ, ਆਹ ਪੰਜ ਕੁੰਡੇ ਵੀ ਆਪਾਂ ਸਿੰਪਲ ਇਸ ਤਰ੍ਹਾਂ ਬਣਾ ਲਵਾਂਗੇ। ਲਓ ਜੀ, ਆਪਣੇ ਇੱਥੋਂ ਤੱਕ ਹੋ ਗਏ ਪੰਜ ਕੁੰਡੇ। ਹੁਣ ਜਿਹੜੇ ਆਪਣੇ ਵਿੱਚ ਵਾਲੇ ਆਪਾਂ ਪਹਿਲਾਂ ਜਿਨ੍ਹਾਂ 'ਤੇ ਡਿਜ਼ਾਈਨ ਨਹੀਂ ਬਣਾਇਆ ਸੀ, ਉਹਨਾਂ ਪੰਜ ਕੁੰਡਿਆਂ 'ਤੇ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਹੁਣ ਪਹਿਲਾਂ ਆਪਣੇ ਦੋ ਡਿਜ਼ਾਈਨ ਬਣੇ ਸੀ, ਹੁਣ ਆਪਣਾ ਇੱਕ ਹੀ ਬਣੂਗਾ ਜੀ। ਅਤੇ ਹੁਣ ਆਪਾਂ ਜਿਹੜਾ ਆਪਣਾ ਵਿੱਚ ਵਾਲਾ ਕੁੰਡਾ ਹੈ, ਇਹਦੇ ਆਪਾਂ ਅਖੀਰਲੀ ਸਿਲਾਈ, ਫਸਟ ਵਾਲੀ ਸਿਲਾਈ ਹੈ ਜਿਹੜੀ, ਉਹਦੇ 'ਚੋਂ ਸਿਲਾਈ ਪਾਵਾਂਗੇ ਤਾਂ ਇੱਕ ਕੁੰਡਾ ਬਣਾ ਲਵਾਂਗੇ ਇਸ ਤਰ੍ਹਾਂ। ਅਤੇ ਪੰਜ ਕੁੰਡੇ ਲਵਾਂਗੇ ਆਪਾਂ ਸਿਲਾਈ 'ਤੇ, ਅਤੇ ਇਹ ਕੁੰਡਾ ਇਸ ਤਰ੍ਹਾਂ ਉੱਪਰੋਂ ਦੀ ਉਲਟਾ ਦਾਂਗੇ। ਫਿਰ ਲਵਾਂਗੇ ਜੀ ਆਪਾਂ ਚਾਰ ਕੁੰਡੇ ਸਿਲਾਈ 'ਤੇ, ਫਿਰ ਆਪਾਂ ਉਦੋਂ ਉੱਪਰ ਵਾਲਾ ਜਿਹੜਾ ਕੁੰਡਾ ਉਹਦੇ ਵਿੱਚ ਦੀ ਸਿਲਾਈ ਪਾ ਕੇ ਇੱਕ ਕੁੰਡਾ ਆਪਾਂ ਹੋਰ ਬਣਾ ਲਵਾਂਗੇ।
ਹੁਣ ਆਪਾਂ ਤਿੰਨ ਕੁੰਡੇ ਲਵਾਂਗੇ ਜੀ ਸਿਲਾਈ ਤੇ। ਤਿੰਨ ਕੁੰਡੇ ਲੈ ਕੇ ਹੁਣ ਆਪਾਂ ਆਹ ਕੁੰਡਾ ਉੱਪਰੋਂ ਦੀ ਉਲਟਾ ਦਾਂਗੇ। ਹੁਣ ਆਪਾਂ ਲਵਾਂਗੇ ਜੀ ਦੋ ਕੁੰਡੇ ਸਿਲਾਈ ਤੇ। ਦੋ ਕੁੰਡੇ ਸਿਲਾਈ ਤੇ ਲੈ ਕੇ ਹੁਣ ਆਪਾਂ ਫੇਰ ਇੱਥੋਂ ਥੋੜ੍ਹਾ ਦਿਖਾਈ ਨਹੀਂ ਦਿੰਦਾ ਜੀ, ਤੇ ਆਪਾਂ ਜਿਹੜਾ ਆਪਣੇ ਇੱਕ ਇੱਕ ਕੁੰਡਾ ਜਾਣੀ ਦੀ ਆਪਾਂ ਛੱਡਦੇ ਆਉਣਾ, ਤੇ ਆਪਾਂ ਇੱਕ ਕੁੰਡਾ ਇੱਥੋਂ ਹੋਰ ਬਣਾ ਲਵਾਂਗੇ। ਤੇ ਆਹ ਇੱਕ ਕੁੰਡਾ ਜਿਹੜਾ ਆਪਣਾ ਲਾਲ ਰੰਗ ਦਾ, ਇਹਦੇ ਉੱਪਰੋਂ ਦੀ ਉਲਟਾ ਦਾਂਗੇ। ਤਾਂ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਗਿਆ ਜੀ। ਤੇ ਅਗਲੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਲੈ ਲਵਾਂਗੇ। ਅਗਲੇ ਹੁਣ ਆਪਣੇ ਕੋਲੇ ਹੈਗੇ ਜੀ ਸੱਤ ਕੁੰਡੇ ਸਾਰੇ, ਤੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਲਵਾਂਗੇ। ਬਸ ਆਹੀ ਆਪਣਾ ਛੇ ਛੇ ਸਿਲਾਈਆਂ ਦਾ ਡਿਜ਼ਾਈਨ ਹੈ ਜੀ, ਕੋਈ ਉਹ ਨਹੀਂ ਹੈਗਾ ਜ਼ਿਆਦਾ ਵੀ ਆਪਣਾ ਡਿਜ਼ਾਈਨ ਕਿੰਨੀਆਂ ਸਿਲਾਈਆਂ, ਛੇ ਹੀ ਸਿਲਾਈਆਂ ਪਾਉਣੀਆਂ ਆਪਾਂ, ਤੇ ਛੇ ਛੇ ਸਿਲਾਈਆਂ ਦਾ ਡਿਜ਼ਾਈਨ ਹੈ ਜੀ ਆਪਣਾ। ਤੇ ਇੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਹੁਣ ਉੱਪਰ ਆਪਾਂ ਇਸ ਰੰਗ ਦੀਆਂ ਛੇ ਸਿਲਾਈਆਂ ਪਾਵਾਂਗੇ, ਤਾਂ ਫਿਰ ਆਪਾਂ ਲਾਲ ਰੰਗ ਦਾ ਵਿੱਚ ਫੁੱਲ ਪਾ ਦਾਂਗੇ। ਇਹ ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਤੇ ਜੇ ਆਪਣੇ ਕੋਲੇ ਜ਼ਿਆਦਾ ਕਲਰ ਪਏ, ਆਪਾਂ ਉਹ ਵੀ ਲਾ ਕੇ ਅੱਡੋ ਅੱਡ ਰੰਗਾਂ ਦਾ ਬਣਾ ਸਕਦੇ ਹਾਂ ਡਿਜ਼ਾਈਨ। ਤੇ ਆਪਾਂ ਥੋੜ੍ਹਾ ਤੁਹਾਨੂੰ ਬਣਿਆ ਦਿਖਾਉਂਦੇ ਹਾਂ। ਆਹ ਦੇਖੋ ਜੀ, ਹੈ ਤਾਂ ਇਹ ਵੀ ਦੋ ਕਲਰ ਜੀ, ਤੇ ਪਰ ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ ਕਰ ਲਿਓ ਜੀ subscribe, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਚਲੋ ਜੀ, ਮਿਲਦੇ ਹਾਂ ਹੋਰ ਕਿਸੇ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।